ਆਪਣਾ ਬੇਟਾ ਦੱਸੋ ਦੱਸੋ ਹੁਕਮ ਲਾਓ ਉਹ ਮੈਂ ਹੁਕਮ ਤਾਂ ਲਾ ਦਿੰਨਾ ਸਰ ਜੀ ਮੈਂ ਤੁਹਾਨੂੰ ਪੁੱਛ ਲਗਾ ਆਪਣਾ ਬੇਟਾ ਕਿੱਥੇ ਗਿਆ ਜੀ ਆਪਣਾ ਬੇਟਾ ਕੰਮ ਗਿਆ ਜੀ ਦੱਸੋ ਹਾਂ ਜੀ ਕੰਮ ਗਿਆ ਕੰਮ ਗਿਆ ਕਿੱਥੇ ਮੈਂ ਤੁਹਾਨੂੰ ਤਾਂ ਹੀ ਪੁੱਛਣਾ ਮੇਰੇ ਵੀਰ ਆਪ ਕੰਮ ਕਿੱਥੇ ਗਿਆ ਹੈ ਤੁਹਾਡਾ ਜਿਹੜੇ ਕਿੱਥੇ ਗਿਆ ਦੱਸੋ ਕੰਮ ਤਾਂ ਦੱਸੋ ਤੁਸੀਂ ਕਿਥੇ ਕੰਮ ਗਿਆ ਮੈਨੂੰ ਪਤਾ ਨਹੀਂ ਪੂਰਾ ਉਹ ਕਿਤੇ ਕੰਮ ਗਿਆ ਮੈਂ ਤਨਵਾਰਾ ਨਾਮ ਦੱਸੋ ਕੀ ਹੈ ਗਿਆ ਬੇਟੇ ਦਾ ਆਪਣੇ ਦਾ ਮੈਨੂੰ ਗੱਲ ਦੱਸੋ ਨਾ ਪੂਰੀ ਗੱਲ ਕੀ ਹੈ ਮੈਂ ਤੁਹਾਨੂੰ ਪੂਰੀ ਗੱਲ ਦੱਸੂਗਾ ਮੇਰੇ ਵੀਰ ਜੀ ਮੈਂ ਤੁਹਾਨੂੰ ਮੇਰਾ ਨੰਬਰ ਦਿੱਤਾ ਕਿਹਾ ਮੈਂ ਤੁਹਾਨੂੰ ਕਾਲ ਕੀਤੀ ਇਹਨੇ ਮੈਂ ਤੁਹਾਨੂੰ ਤੁਹਾਨੂੰ ਪੂਰੀ ਜਾਣਕਾਰੀ ਦਊਗਾ ਮੈਂ ਤੁਹਾਨੂੰ ਤਾਂ ਹੀ ਪੁੱਛ ਰਿਹਾ ਨਾਮ ਦੱਸੋ ਇੱਕ ਵਾਰੀ ਆਪਣੇ ਪੁੱਤ ਦਾ ਨਾਮ ਮੈਂ ਦੱਸ ਦਊਗਾ ਮੈਨੂੰ ਗੱਲ ਸਮਝਾਤਾ ਦਿਓ ਨਾ ਵੀ ਕੀ ਗੱਲ ਹੈ ਤੁਸੀਂ ਥਾਣੇ ਤੋਂ ਬੋਲ ਰਹੇ ਹੋ ਮੰਨ ਗਿਆ ਮੈਂ ਦੇਖ ਲਿਆ ਪਛਾਣ ਲਿਆ ਪਰ ਕੋਈ ਕਾਰਨ ਤਾਂ ਹੋਊਗਾ ਨਾ ਤੁਸੀਂ ਫੋਨ ਮੈਨ ਕਰ ਨੋ ਜੀ ਹੁਣ ਤੁਸੀਂ ਆਪ ਸਮੇਤਾਰੇ ਵੀ ਬੜੇ ਲਿਖੇ ਨਿਸ਼ਾਨ ਲੱਗਦੇ ਹੋ ਤੁਹਾਨੂੰ ਪਤਾ ਕਿਸ ਨੰਬਰ ਆਪਨੇ ਸਾਡੇ ਕੋਲ ਨੰਬਰ ਹੋ ਨਹੀਂ ਸਕਦਾ ਹੈ ਨੰਬਰ ਮਿਲਿਆ ਤਾਂ ਤੁਹਾਨੂੰ ਕਾਲ ਕੀਤੀ ਮੈਂ ਤੁਹਾਨੂੰ ਤਾਂ ਹੀ ਪੁੱਛਿਆ ਦਾ ਨਾਮ ਤੁਸੀਂ ਇੱਕ ਵਾਰ ਦੱਸੀ ਸੰਨੀ ਹੈ ਬੋਲੋ ਹਾਂਜੀ ਸੰਨੀ ਹਨੀ ਸੰਨੀ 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 ਹਾਂ ਜੀ ਜੀ ਮੇਰਾ ਮੈਂ ਧਿਆਨ ਨਾਲ ਸੁਣੋ ਚਾਰ ਬੱਚੇ ਗਏ ਸੀ ਆ ਤੁਹਾਡਾ ਬੱਚਾ ਵੇ ਇਹ ਮੇਰਾ ਰੇਪ ਤੇ ਕੇਸ ਤੇ ਰੈਸ਼ ਕੀਤਾ ਹੈਗਾ ਉਹਨਾਂ ਨੇ ਉਹ ਮੁੰਡਿਆਂ ਨਾਲ ਘੁੰਮਰਾ ਫਿਰ ਰਿਹਾ ਸਿੱਕ ਤਿੰਨ ਮੁੰਡੇ ਹੋਰੇ ਇੱਕ ਤੁਹਾਡਾ ਆਪਣਾ ਬੇਟਾ ਹੈਗਾ ਸਣੀ ਅੱਛਾ ਹਾਂਜੀ ਉਹ ਰੇਪ ਦੇ ਕੇਸ ਦੇ ਬ੍ਰਿਚੇ ਗਏ ਤੇ ਕਿਧਰ ਰੇਪ ਕਰਤਾ ਉਹਨਾਂ ਨੇ ਵੀਰੇ ਮੇਰਾ 20 ਦਿਨਾਂ ਨਾਲ ਕੋ ਜਨਾਹ ਦਾ ਕੇਸ ਦੇ ਬ੍ਰਿਚੇ ਨਾ ਭਾਈ ਜਾਨ ਕਿਹੜੇ ਥਾਣੇ ਤੋਂ ਸਦਰ ਥਾਣੇ ਨੂੰ ਗੱਲ ਕਰਦਾ ਵੈ ਸਦਰ ਥਾਣੇ ਤੋਂ ਸ਼ਹਿਰ ਕਿਹੜਾ ਤੁਹਾਡਾ ਚੰਡੀਗੜ੍ਹ ਤੋਂ ਗੱਲ ਕਰ ਰਹੇ ਆ ਸਦਰ ਥਾਣੇ ਤੋਂ ਗੱਲ ਕਰਤਾ ਪਿਆ ਅੱਛਾ ਅੱਛਾ ਸਤ ਜੀ ਚੰਡੀਗੜ੍ਹ ਸਦਰ ਥਾਣੇ ਤੇ ਗ੍ਰਿਫਤਾਰ ਕੀਤੇ ਆ ਹਾਂਜੀ ਹਾਂਜੀ ਤੇ ਫਿਰ ਹੁਣ ਦੱਸੋ ਹੁਣ ਹੁਕਮ ਲਾਓ ਕੀ ਸੇਵਾ ਹੈ ਹਾਂ ਕੋਈ ਤੁਸੀਂ ਅਸਮਾ ਤੁਹਾਨੂੰ ਪੁੱਛਣਾ ਚਾਹਨਾ ਜੀ ਹੁਣ ਤੁਸੀਂ ਦੱਸੋ ਤੁਸੀਂ ਦੱਸੋ ਹੁਣ ਕੀ ਕਰਨਾ ਆਪਣੇ ਬੇਟੇ ਦਾ ਨਹੀਂ ਮੇਰੇ ਬੇਟੇ ਦਾ ਦੱਸੋ ਮੇਰੇ ਬੇਟੇ ਦਾ ਹੈ ਹੀ ਨਹੀਂ ਬੇਟਾ ਮੇਰਾ ਦਦਾ ਹੈ ਹੀ ਨਹੀਂ ਤੁਹਾਡਾ ਬੇਟਾ ਤੁਹਾਡਾ ਬੇਟਾ ਇੰਜ ਨਹੀਂ ਤੁਹਾਡਾ ਬੇਟਾ ਸ਼ਰੀਫ ਹੈਗਾ ਸੀ ਉਹਨੂੰ ਸੈਰ ਤੇ ਭਾਇ ਰੱਖਿਆ अच्छा इन मुंडे से उन्होंने पर्चा करके आगे उन्होंने उन पर्चा करके आगे 60 तक थाने चाहिए अच्छा बाकीया नु ਛੱਡਤਾ एक नु ਛੱਡਤਾ ਛੱਡਿਆ ਨਹੀਂ ਉਹਨੂੰ ਸੈਰ ਤੇ ਬਾਹਰ ਰੱਖਿਆ ਜੀ ਤੁਹਾਡੇ ਬੇਟੀ ਰਸਾਨੀ ਫਿਰ ਫਿਰ ਦੱਸੋ ਉਹਨੂੰ ਛੱਡਣ ਦਾ ਕੀ ਕਰਨਾ ਹੁਣ ਹੁਕਮ ਲਾਓ ਉਹ ਤੁਸੀਂ ਆਪ ਸਮਝਾਰੇ ਹੋ ਤੁਸੀਂ ਦੱਸੋ ਹੁਣ ਕੀ ਕਰਨਾ ਮੈਂ ਤਾਂ ਸਮਝ ਆ ਰਿਹਾ ਹੁਣ ਮੈਂ ਤੁਸੀਂ ਦੱਸੋਗੇ ਮੈਂ ਤਾਂ ਹੀ ਕੋਈ ਹੱਲ ਕੱਢੂਗਾ ਹੁਣ ਅੱਛਾ ਮੈਂ ਨਾ ਮੈਂ ਤੁਹਾਨੂੰ ਨਹੀਂ ਪਤਾਏਗਾ ਫਿਰ ਕਿੰਨੇ ਨਾ ਚੱਲ ਜੂ ਕੰਮ ਮੈਨੂੰ ਪਤਾ ਬੋਲੋ ਬੋਲੋ ਕਿਥੇ ਨਾਲ ਚਲ ਜੂਗਾ ਉਹ ਹਾਲ ਤੱਕ ਡੜਨਾ ਹੀ ਪੈਣਾ ਨਾ ਹੁਣ ਤੁਸੀਂ ਦੱਸੋ ਜੇ ਫੋਨ ਕੀਤਾ ਤੇ ਕੀ ਕੀ ਹੁਕਮ ਹੈ ਹੁਣ ਦੱਸੋ ਹੁਣ ਤਾਂ ਦੱਸਿਆ ਮੈਂ 30000 ਭੇਜ ਦਿਆਂ ਕਿੱਥੇ ਭੇਜਾਂ ਬੋਲੋ ਤੁਹਾਨੂੰ ਮੈਂ ਨੰਬਰ ਦੇ ਦਿੰਦਾ ਜੇ ਆਪਾਂ ਪੇਟੀਮ ਕਰ ਦਿਓ ਕਿਉਂਕਿ ਪੈਸੇ ਖਰੋਗੇ ਮੇਰੇ ਤੋਂ ਤੁਸੀਂ ਆ ਭੇਜ ਦਿਓ ਪੇਟੀਮ ਕਰ ਦਿਓ ਹਾਂਜੀ ਤੁਸੀਂ ਭੇਜੋਗੇ ਵੀ 30000 ਕੇ ਮੈਂ ਭੇਜਾਂ ਕਿ ਤੁਸ ਤੁਹਾਡਾ ਬੇਟਾ ਫੜਿਆ ਹੈ ਮੈਂ ਕਿ ਤੁਹਾਨੂੰ ਭੇਜਣਾ ਭੇਜਨੇ ਤੁਸੀਂ ਨੇ ਭੇਜੇ ਮੈਂ ਭੇਜਨੇ ਤੁਹਾਨੂੰ ਠੱਗੀ ਤੁਸੀਂ ਕਰੋਗੇ ਤੇ ਅਸੀਂ ਕਿੱਦਾਂ ਭੇਜਾਂਗੇ ਠੱਗੀ ਤੁਸੀਂ ਕਰਦੇ ਹੋ ਪੁਲਿਸ ਦੀ ਫੋਟੋ ਲਾ ਕੇ ਠੱਗੀਆਂ ਕਰਦੇ ਹੋ ਬੱਸ ਕਰੋ ਹੁਣ ਮੈਂ ਤੁਹਾਨੂੰ ਪੁੱਛਣਾ ਜੀ ਆਪਣਾ ਬੇਟਾ ਕਿੱਥੇ ਹੈਗਾ ਕਿੱਥੇ ਗਿਆ ਆਪਣਾ ਬੇਟਾ ਦੱਸੋ ਦੱਸੋ ਹੁਕਮ ਲਾਓ ਉਹ ਮੈਂ ਹੁਕਮ ਤਾਂ ਲਾ ਦਿੰਨਾ ਸਰ ਜੀ ਮੈਂ ਤੁਹਾਨੂੰ ਪੁੱਛ ਲਗਾ ਆਪਣਾ ਬੇਟਾ ਕਿੱਥੇ ਗਿਆ ਜੀ ਆਪਣਾ ਬੇਟਾ ਕੰਮ ਗਿਆ ਜੀ ਦੱਸੋ ਹਾਂ ਜੀ ਕੰਮ ਗਿਆ ਕੰਮ ਗਿਆ ਕਿੱਥੇ ਕੈਪਟਨ ਮੇਰੇ ਵੀਰ ਅਬ ਕੰਮ ਕਿੱਥੇ ਗਿਆ ਕੈਨੇਡਾ ਤੋ ਨਾਲ ਕਿੱਥੇ ਗਿਆ ਦੱਸੋ ਕੰਮ ਤਾਂ ਦੱਸੋ ਤੁਸੀਂ ਕਿਥੇ ਕੰਮ ਗਿਆ ਮੈਨੂੰ ਪਤਾ ਨਹੀਂ ਪੂਰਾ ਉਹ ਕਿੱਥੇ ਕੰਮ ਗਿਆ ਮੈਂ ਤਨਵਾ ਦਾ ਨਾਮ ਦੱਸੋ ਕੀ ਹੈਗਾ ਬੇਟੇ ਦਾ ਆਪਣੇ ਦਾ